ਮੁੱਖ ਮੰਤਰੀ ਸਾਹਿਬ ਨੇ ਅੱਜ ਸਵੇਰ ਸਵੇਰ ਬੋਲੇ, ਆਂਦੇ ਜੀ ਲਓ, ਤੁਸੀਂ ਆਂਦੇ ਸੀ ਵੱਡੀ ਮਛਲੀ ਨੂੰ ਹੱਥ ਨਹੀਂ ਪਾਇਆ, ਅਸੀਂ ਪਾ ਲਿਆ। ਆਹ ਵੇਖ ਲਓ, ਵੱਡੀ ਮਛਲੀ ਮੀਨ ਜਿਹੜੀਆਂ ਇਹ ਛੋਟੀਆਂ ਮਛਲੀਆਂ ਨਸ਼ੇ ਦੇ ਮੁਤੱਲਕ ਫੜਦੇ ਰਹੇ ਨੇ, ਉਹਦੇ ਲਈ ਫੜ ਰਿਹਾ ਆਂਦੇ। ਜਦ ਕਿ ਤਾਜੁਬ ਦੀ ਗੱਲ ਹੈ, ਜਿਹੜਾ ਇਹ ਅਦਾਲਤ ਦੇ ਵਿੱਚ ਅੱਜ ਜ਼ਮਾਨਤ ਦੀ ਗੱਲ ਹੋਈ ਔਰ ਰਿਮਾਂਡ ਲਿਆ ਇਹਨਾਂ ਨੇ, ਉਹਦੇ 'ਚ ਤਾਂ ਇਹ ਐਨਡੀਪੀਐਸ ਦੀ ਗੱਲ ਹੀ ਨਹੀਂ ਹੋਈ, ਨਸ਼ੇ ਦੀ ਗੱਲ ਹੀ ਨਹੀਂ ਹੋਈ। ਉਹ 'ਚ ਤਾਂ ਇਹ ਗੱਲ ਹੋਈ ਹੈ ਕਿ ਸੋਰਸਸ ਤੋਂ ਜ਼ਿਆਦਾ ਇਨਕਮ ਹੈ ਇਹਨਾਂ ਦੀ। ਇਹ ਤਾਂ ਕੇਸ ਹੀ ਹੋਰ ਹੈ। ਤੇ ਕਿਹੜੀ ਵੱਡੀ ਮਛਲੀ ਫੜ ਲਈ, ਦੱਸ ਦਿਓਗੇ ਭਗਵੰਤ ਮਾਨ ਸਾਹਿਬ? ਮਛਲੀ ਪਤਾ ਕਦੋਂ ਫੜੀ ਜਾਣੀ ਸੀ ਜਾਂ ਇਹਦੀ ਗੱਲ ਹੋਣੀ ਸੀ? ਜਦੋਂ ਬਿਕਰਮਜੀਤ ਮਜੀਠੀਆ ਜੀ, ਕਾਂਗਰਸ ਦੀ ਸਰਕਾਰ ਨੇ ਫੜਿਆ ਸੀ ਇਹਨਾਂ ਨੂੰ, ਪੁਲਿਸ ਰਿਮਾਂਡ ਨਹੀਂ ਲਿਆ ਸੀ, ਸਿਰਫ ਫਾਰਮੈਲਿਟੀ ਕੀਤੀ ਸੀ ਫੜਨ ਦੀ। ਉਦੋਂ ਬਾਅਦ ਤੁਹਾਡੀ ਸਰਕਾਰ ਆ ਗਈ ਔਰ ਅਗਸਤ ਤੱਕ ਇਹਨਾਂ ਨੂੰ ਜ਼ਮਾਨਤ ਮਿਲੀ ਹੈ ਜਾ ਕੇ, ਮੈਨੂੰ ਲੱਗਦਾ ਹੈ 9 ਮਹੀਨੇ ਤੋਂ ਲੈ ਕੇ 10 ਮਹੀਨੇ ਤੱਕ ਇਹ ਜੇਲ੍ਹ 'ਚ ਰਹੇ ਨੇ। ਤੇ ਹਾਈ ਕੋਰਟ ਨੇ ਜਦੋਂ ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਦਿੱਤੀ ਹੈ, ਤੁਸੀਂ ਉੱਥੇ ਇਹ ਵਾਲੀਆਂ ਜਿਹੜੀਆਂ ਟ੍ਰਾਂਜੈਕਸ਼ਨਸ ਨੇ, ਜਿਹੜਾ 500 ਕਰੋੜ ਤੋਂ ਉੱਤੋਂ ਦੀ ਗੱਲ ਹੋ ਰਹੀ ਹੈ, ਇਹਨਾਂ ਟ੍ਰਾਂਜੈਕਸ਼ਨ ਦੀ ਗੱਲ ਤੁਸੀਂ ਉਦੋਂ ਹਾਈ ਕੋਰਟ 'ਚ ਕਿਉਂ ਨਹੀਂ ਰੱਖੀ? ਤੇ ਉੱਥੇ ਪੁਲਿਸ ਰਿਮਾਂਡ ਕਿਉਂ ਨਹੀਂ ਮੰਗਿਆ ਕਿ ਆਹ ਦੇਖੋ ਜੀ, ਇਹ ਨਵੀਆਂ ਐਂਟਰੀਜ਼ ਹੱਥ ਲੱਗੀਆਂ ਨੇ, ਪਿਛਲੀ ਸਰਕਾਰ ਨੇ ਬੇਈਮਾਨੀ ਕੀਤੀ ਸੀ, ਅਸੀਂ ਉਹ ਕੱਢ ਲਈਆਂ ਨੇ ਤੇ ਅਸੀਂ ਇਹਨਾਂ ਲਈ ਪੁਲਿਸ ਰਿਮਾਂਡ ਚਾਹ ਰਹੇ ਹਾਂ ਬਿਕਰਮਜੀਤ ਮਜੀਠੀਏ ਦਾ? ਲੈ ਲੈਂਦੇ ਉਦੋਂ, ਕਿਉਂ ਨਹੀਂ ਲਿਆ? ਨਾ ਚਲਾਨ ਪੇਸ਼ ਕੀਤਾ ਤੁਸੀਂ ਔਰ ਉਹਨਾਂ ਨੂੰ ਜ਼ਮਾਨਤ ਮਿਲ ਗਈ। ਅੱਜ ਸਡਨਲੀ 3 ਸਾਲਾਂ ਬਾਅਦ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਿਸ ਗਈਆਂ। ਮੈਨੂੰ ਦੱਸਿਓ ਜੀ, ਇਹ ਟ੍ਰਾਂਜੈਕਸ਼ਨਸ ਕਦੋਂ ਦੀਆਂ ਨੇ? ਕਦੋਂ ਦੀਆਂ ਟ੍ਰਾਂਜੈਕਸ਼ਨਸ ਨੇ? 10 ਸਾਲ ਪਹਿਲਾਂ ਦੀਆਂ, ਬਲਕਿ 10 ਨਹੀਂ, 15 ਸਾਲ ਪਹਿਲਾਂ ਦੀਆਂ। ਤੇ ਇਹ ਤਾਂ ਤੁਹਾਡੇ ਕੋਲੇ ਸੀਗੀਆਂ। ਤੁਹਾਡੀ ਵਿਜੀਲੈਂਸ ਨੂੰ ਇੰਨੇ ਮਹੀਨਿਆਂ ਚ, ਅਗਸਤ ਦੇ ਵਿੱਚ ਜ਼ਮਾਨਤ ਹੋਈ ਹੈ, 6 ਮਹੀਨੇ ਤੁਹਾਡੀ ਸਰਕਾਰ ਨੂੰ ਹੋ ਗਏ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਸੀ? ਕੀ ਕਾਰਨ ਹੈ ਇਹਦੇ ਪਿੱਛੇ? ਉਦੋਂ ਨਲਾਇਕੀ ਕਿਉਂ ਸੀ ਜਾਂ ਹੁਣ ਇਹ ਵਾਲੀ ਹੁਸ਼ਿਆਰੀ ਕੀ ਹੈ? ਇਹਦੇ ਬਾਰੇ ਦੱਸੂਗੇ ਤੁਸੀਂ? ਨਹੀਂ ਦੱਸੂਗੇ, ਮੈਂ ਦੱਸੂਗਾ। ਪਰ ਇੱਕ ਗੱਲ ਹੋਰ ਕਰ ਲਈਏ, ਇਹਨਾਂ ਦੇ ਕਨਵੀਨਰ ਸਾਹਿਬ ਆਂਦੇ ਸੀਗੇ ਕਿ ਲਓ ਜੀ, ਫੜ ਲਿਆ ਅਸੀਂ ਡਰੱਗ ਵਾਲਾ, ਜਿਨ੍ਹਾਂ ਦੀਆਂ ਕਾਰਾਂ 'ਚ ਲੋਕ ਬਹਿ ਕੇ ਜਾਂਦੇ ਸੀ। ਨੋ ਡਾਊਟ ਇਹ ਗੱਲਾਂ ਸਾਹਮਣੇ ਆਈਆਂ ਨੇ, ਬਹੁਤ ਸਾਰੇ ਸ਼ਾਇਦ ਸੱਤਾ ਜਾਂ ਕੋਈ ਇਹੋ ਜਿਹੇ ਨਾਂ ਨੇ ਇਹਨਾਂ ਦੇ। ਜਦੋਂ ਭੋਲੇ ਦਾ ਬਿਆਨ ਆਇਆ ਸੀ ਤੇ ਸਾਰੀਆਂ ਗੱਲਾਂ ਆਈਆਂ ਸੀ। ਇਹ ਸਾਰਾ ਕੁਝ ਤੁਸੀਂ ਅੱਜ ਵੀ ਕਿਹਾ। ਮੈਂ ਥੋਥੋਂ ਇੰਨਾ ਪੁੱਛੂਗਾ, ਫਿਰ ਮਾਫੀ ਕਿਉਂ ਮੰਗ ਲਈ ਸੀ ਤੁਸੀਂ?
ਫਿਰ ਮਾਫੀ ਕਿਉਂ ਮੰਗ ਲਈ ਸੀ? ਐਡਾ ਵੱਡਾ ਲੈਟਰ ਦਿੱਤਾ ਹੈ, ਸਟੈਂਪ ਲਾ ਕੇ ਤੇ ਸਾਈਨ ਕਰਕੇ ਅਰਵਿੰਦ ਕੇਜਰੀਵਾਲ, ਕਿਉਂ ਮਾਫੀ ਮੰਗੀ? ਸਾਬਤ ਕਰ ਦਿੰਦੇ ਉਦੋਂ ਅਦਾਲਤ ਦੇ ਵਿੱਚ, ਵੇਖੋ ਜੀ ਆਹ ਤਾਂ ਆਹ ਹੈ। ਇਹ ਕਿੱਡਾ ਕੁ ਔਖਾ ਕੰਮ ਸੀ? ਤੇ ਹੋਰ ਇੱਕ ਗੱਲ, ਜੇ ਮੰਨ ਲਓ ਤੁਹਾਡੀ ਸਰਕਾਰ ਨਹੀਂ ਸੀ, ਤੇ ਜਦੋਂ ਤੁਹਾਡੀ ਸਰਕਾਰ ਆ ਗਈ ਸੀ, 6 ਮਹੀਨੇ ਹੋ ਗਏ ਸੀ, ਉਦੋਂ ਬਾਅਦ ਜ਼ਮਾਨਤ ਮਿਲੀ, ਤਾਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਕੀ ਪ੍ਰੋਬਲਮ ਸੀ? ਹੁਣ ਕਿਉਂ ਬੋਲ ਰਹੇ ਹੋ? ਇਹ ਚੱਕਰ ਕੀ ਹੈ ਸਾਰਾ? ਇਹਦੇ ਬਾਰੇ ਦੱਸੂਗੇ ਕੁਛ? ਔਰ ਇੱਕਦਮ ਬਹੁਤ ਸਾਰੇ ਲੀਡਰ ਬੋਲ ਪਏ ਆ ਕਾਂਗਰਸ ਵਾਲੇ। ਮੈਨੂੰ ਤਾਂ ਇਹਨਾਂ ਦੀ ਤਾਂ ਸਮਝ ਹੀ ਨਹੀਂ ਆਉਂਦੀ ਮਾਂ ਦੇ ਪੁੱਤਾਂ ਦੀ ਕਿ ਤੁਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਰਹੇ ਹੋ ਸਪੈਸ਼ਲ, ਜਿਹੜਾ ਤੁਹਾਡਾ ਕਿ ਬਹੁਤ ਵੱਡਾ ਇਸ਼ੂ ਸੀ। ਜਦੋਂ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ ਨਾ, ਤੇ ਨਸ਼ਿਆਂ ਵਾਲਾ ਬਹੁਤ ਵੱਡਾ ਇਸ਼ੂ ਸੀ, ਜਿਵੇਂ ਬੇਅਦਬੀ ਵਾਲਾ ਸੀ। ਔਰ ਅਮਰਿੰਦਰ ਸਿੰਘ ਹੋਰਾਂ ਨੇ ਤਾਂ ਸਹੁੰ ਖਾਧੀ ਸੀਗੀ ਗੁਟਕਾ ਸਾਹਿਬ ਹੱਥ 'ਚ ਫੜ ਕੇ, ਕੁਛ ਨਹੀਂ ਕੀਤਾ। ਤੇ ਐਨ ਜਮਾਂ ਅਖੀਰ ਤੇ ਜਾ ਕੇ ਮਗਰਲੇ 2-3 ਮਹੀਨਿਆਂ 'ਚ ਅਰੈਸਟ ਕਰਦੇ ਨੇ ਤੇ ਉਹ 'ਚ ਵੀ ਪੁਲਿਸ ਰਿਮਾਂਡ ਨਹੀਂ ਲੈਂਦੇ। ਵਾਹ ਤੁਹਾਡੇ ਬੱਲਿਓ, ਕਮਾਲ ਹੀ ਕਰਤੀ ਤੁਸੀਂ ਤਾਂ। ਇਹ ਕੰਮ ਸੀ ਤੁਹਾਡਾ। ਔਰ ਫਿਰ ਇਹਨਾਂ ਨੇ ਜੋ ਇਨਕਲਾਬੀਆਂ ਨੇ ਕੀਤਾ, ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਇਹ ਇਹਨਾਂ ਦਾ ਕੰਮ ਸੀਗਾ। ਇਹ ਸਭ ਕੁਝ ਕਿਉਂ ਹੁੰਦਾ ਹੈ? ਅੱਜ ਮੇਰਾ ਮਕਸਦ ਕੀ ਹੈ ਤੁਹਾਡੇ ਨਾਲ ਗੱਲ ਕਰਨ ਦਾ, Punjab ਵਾਲਿਆਂ ਨਾਲ ਤੇ ਪੰਜਾਬੀਆਂ ਨਾਲ, ਔਰ ਜੋ Punjab ਨਾਲ ਰਿਲੇਟਡ ਨੇ, ਜੋ Punjab ਲਈ ਕੁਝ ਚੰਗਾ ਸੋਚਦੇ ਨੇ। ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਕਿ ਮੁੱਦਿਆਂ ਤੋਂ ਭਟਕਾਇਆ ਕਿਵੇਂ ਜਾਂਦਾ ਹੈ, ਵੋਟਾਂ ਨੂੰ ਵੰਡਿਆ ਕਿਵੇਂ ਜਾਂਦਾ ਹੈ, ਇਹ ਜ਼ਰਾ ਸਮਝ ਲਿਓ ਜੀ ਕਿ ਹੁੰਦਾ ਕਿਵੇਂ ਹੈ। ਬਰਗਾੜੀ ਕਾਂਡ ਹੋਇਆ, ਕਿੰਨੀਆਂ FIR ਹੋ ਗਈਆਂ ਸੀ ਉਹਦੇ 'ਚ, ਹੁਣ ਵੀ ਆਹੀ ਹੋ ਰਿਹਾ ਹੈ। ਇਹ ਸੇਮ ਇੱਕ ਕੰਟੀਨਿਊਟੀ ਹੁੰਦੀ ਹੈ ਲਾਅ ਦੇ ਵਿੱਚ ਕਿ ਆ ਨਵੇਂ ਫਾਈਂਡਸ ਹੋਈਆਂ, ਨਵੀਆਂ ਗੱਲਾਂ ਆਈਆਂ ਤੇ ਆ ਕੇਸ ਮਜ਼ਬੂਤ ਹੋ ਗਿਆ, ਚਲਾਨ ਪੇਸ਼ ਹੋ ਗਿਆ, ਆ ਬੰਦੇ ਨੂੰ ਸਜ਼ਾ ਵੀ ਹੋ ਗਈ। ਕਨਵਿਕਟ ਕਿਉਂ ਨਹੀਂ ਹੁੰਦੇ ਬੰਦੇ ਇਹਨਾਂ ਮਾਮਲਿਆਂ 'ਚ? ਕਿਉਂਕਿ ਇਹ ਚੀਜ਼ ਫੋਲੋ ਨਹੀਂ ਕੀਤੀ ਜਾਂਦੀ, ਇਹ ਸਿਰਫ ਡਰਾਮਾ ਕੀਤਾ ਜਾਂਦਾ ਹੈ। ਕੋਈ ਨਹੀਂ, ਮੈਂ ਤੁਹਾਨੂੰ ਗਰੰਟੀ ਨਾਲ ਆਹਨਾ, ਅੱਜ ਵੀ 2 ਤੋਂ 3 ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਹੈ, ਕਿਉਂਕਿ ਸੋਰਸਸ ਤੋਂ ਵੱਧ ਇਨਕਮ, ਆਹੀ ਗੱਲ ਕਹਿ ਰਹੇ ਹੋ ਨਾ ਤੁਸੀਂ। ਤਾਂ ਜਨਾਬ, ਕਿਹੜੇ ਪੋਲੀਟੀਸ਼ੀਅਨ ਦੀ ਨਹੀਂ ਗੀ? ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਰਹੇ ਸੀ ਨਾ, ਆ ਨਿਊ ਚੰਡੀਗੜ੍ਹ ਦੇ ਆਸੇ-ਪਾਸੇ ਸੁੱਖ ਵਿਲਾਸ ਦੀ ਵੀ ਗੱਲ ਕਰਦੇ ਸੀ, ਆ ਸਿਸਵਾਂ ਮਹਿਲ ਦੀ ਵੀ ਗੱਲ ਕਰਦੇ ਸੀ, ਤੇ ਆ ਜਿਹੜੀਆਂ ਮਹਿਲਾਂ ਵਰਗੀਆਂ ਫਾਰਮ ਹਾਊਸ ਕੱਟੇ 35 ਨੇ 3 ਕਰੋੜ ਦੀ ਵੇਚਤੀ ਬਿਕਰਮ ਮਜੀਠੀਏ ਨੂੰ। ਮੰਨਿਆ ਇਹ ਗੁਨਾਹ ਹੈ, ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲੂਗੀ, ਪਰ ਮੈਂ ਤੁਹਾਥੋਂ ਇੱਕ ਗੱਲ ਪੁੱਛਦਾ ਆ, ਨੰਗਲ ਦੇ ਵਿੱਚ ਇੱਕ PCL company ਹੈ ਵੱਡੀ, ਜਿਹਦੀ ਕੀਮਤ ਜਾਂ ਵੈਲਿਊਏਸ਼ਨ ਉਦੋਂ ਜਦੋਂ ਇਹ ਵੇਚੀ ਗਈ ਹੈ ਕਾਂਗਰਸ ਦੀ ਸਰਕਾਰ ਵੇਲੇ 1000 ਕਰੋੜ ਸੀ।
ਤੇ ਵੇਚੀ ਪਤਾ ਕਿੰਨੇ ਚ ਹੈ? ਗਵਰਨਮੈਂਟ ਨੇ ਆਪਦਾ ਸ਼ੇਅਰ ਕਿੰਨੇ ਚ ਵੇਚਿਆ? 42 ਕਰੋੜ ਚ। ਤੇ ਜਦ ਕਿ ਉਸ ਤੋਂ ਥੋੜੀ ਦੇਰ ਪਹਿਲਾਂ ਹੀ, ਕੁਝ ਕੁ ਮਹੀਨੇ ਪਹਿਲਾਂ ਹੀ ਉਸ ਕੰਪਨੀ ਤੇ ਸਰਕਾਰ ਵੱਲੋਂ ਐਡ ਕਰਕੇ 126 ਕਰੋੜ ਰੁਪਏ ਲਾਏ ਗਏ ਸੀ ਤੇ ਵੇਚਤੀ ਉਹ 42 ਕਰੋੜ ਚ। ਕੀ ਇਹਦੀ ਇਨਕੁਆਇਰੀ ਹੋਊਗੀ? ਔਰ ਉਹ ਜਿਹੜੇ ਕੰਪਨੀ ਵਾਲਿਆਂ ਨੇ ਲਈ ਹੈ, ਮੈਨੂੰ ਉਹਨਾਂ ਦਾ ਵੀ ਪਤਾ ਕੌਣ ਨੇ, ਸਾਰਿਆਂ ਨੂੰ ਪਤਾ ਹੈ, ਓਪਨ ਡੋਮੇਨ 'ਚ ਹੈ, ਪਬਲਿਕ ਡੋਮੇਨ 'ਚ ਪਿਆ ਹੋਇਆ ਉਹ ਚੀਜ਼ਾਂ। ਕੀ ਇਹਦੇ ਬਾਰੇ ਕੋਈ ਕਾਰਵਾਈ ਕਰੋਗੇ? ਇਹੋ ਜਿਹੀਆਂ ਟ੍ਰਾਂਜੈਕਸ਼ਨਾਂ ਭਰੀਆਂ ਪਈਆਂ ਨੇ, ਭਰੀਆਂ। ਔਰ ਕੀ ਕੁਛ ਕਰ ਰਹੀ ਹੈ ਸਰਕਾਰਾਂ ਪਿਛਲੀਆਂ। ਔਰ ਆ ਜਿੰਨੇ ਐਮਐਲਏ ਨੇ, ਜਿੰਨੇ ਮਿਨਿਸਟਰ ਨੇ, ਜਿੰਨੇ ਐਕਸ ਨੇ ਐਮਐਲਏ, ਪੋਲੀਟੀਸ਼ੀਅਨ, ਜਿੰਨੇ ਐਕਸ ਬਿਊਰੋਕਰੇਟਸ ਨੇ ਜਾਂ ਪ੍ਰੈਜ਼ੈਂਟ ਨੇ, ਇਹਨਾਂ ਦੀਆਂ ਜ਼ਰਾ ਜਾਇਦਾਦਾਂ ਦੇਖ ਲੂੰਗੇ, ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਹੈ। ਇਹਨਾਂ ਦੀ ਤਨਖਾਹ ਕਿੰਨੀ ਹੁੰਦੀ? ਮੈਂ ਬੜੇ ਵਾਰੀ ਬੜੇ ਥਾਵਾਂ ਤੇ ਕਿਹਾ, 2.5 ਲੱਖ ਰੁਪਇਆ ਮੈਕਸਿਮਮ। ਤੇ ਮਹਿਲ ਕਿੱਥੋਂ ਬਣ ਜਾਂਦੇ ਨੇ? ਇੰਨੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਜਾਂਦੀਆਂ ਨੇ ਇਹਨਾਂ ਕੋਲੇ? ਜਾਂ ਤੁਸੀਂ ਸਿਰਫ ਜਿਵੇਂ ਕਾਂਗਰਸ ਦੇ ਪ੍ਰਧਾਨ ਨੂੰ ਧਮਕੀ ਦਿੰਦੇ ਆ, ਬਾਡੀਆਂ ਵਾਲਾ ਕੇਸ ਚਲਾਵਾਂ, ਤੇ ਬਾਅਦ ਦੇ ਵਿੱਚ ਕੀ ਕਰਦੇ ਹੋ? ਭੁੱਲ ਜਾਂਦੇ ਹੋ। ਕਿਉਂ ਨਹੀਂ ਚਲਾਉਂਦੇ ਹੋ ਬੱਸਾਂ ਵਾਲਾ ਕੇਸ? ਕਾਹਦੇ ਲਈ? ਜਾਂ ਸਿਰਫ ਸਿਲੈਕਟਡ ਹੋ? ਪੋਲਿਟਿਕਸ ਕਰਨੀ, ਉਹ ਵੀ ਪੋਲਿਟਿਕਸ ਆ, ਉਹ ਚ ਵੀ ਕੋਈ ਸੀਰੀਅਸ ਨਹੀਂ ਹੈ ਗੱਲ। ਉਹ ਵੀ ਮੈਂ ਦੱਸ ਦਿੰਦਾ ਕੀ ਹੈ, ਕੀ ਕੀਤਾ ਹੈ ਤੁਸੀਂ ਉਦੋਂ ਦੇ ਆ ਕੇ। ਮੈਂ ਤੁਹਾਥੋਂ ਅੱਜ ਪੂਰੇ Punjab ਨੂੰ ਨਾਲ ਲੈ ਕੇ ਇੱਕ ਮੰਗ ਕਰਦਾ ਔਰ ਕਿਸੇ ਪੰਜਾਬੀ ਤੋਂ ਪੁੱਛ ਲਿਓ ਜੇ ਉਹਦੀ ਉਹ ਮੰਗ ਹੈ ਕਿ ਜਿੰਨੇ ਪੋਲੀਟੀਸ਼ੀਅਨ ਨੇ, ਜਦੋਂ ਤੋਂ ਖਾੜਕੂ ਲਹਿਰ ਬੰਦ ਹੋਈ ਹੈ, ਬੇਅੰਤ ਸਿੰਘ ਦਾ ਰਾਜ ਆਇਆ ਹੈ, ਜਿੰਨੇ ਪੋਲੀਟੀਸ਼ੀਅਨ ਨੇ ਔਰ ਬਿਊਰੋਕਰੇਟਸ ਨੇ, ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰਾ ਲਓ, ਕੀ ਇਹਨਾਂ ਦੇ ਸੋਰਸ ਦੇ ਹਿਸਾਬ ਨਾਲ ਹੈ? ਜਿਹੜਾ ਤੁਸੀਂ ਜਾਂਚ ਬਿਕਰਮਜੀਤ ਮਜੀਠੀਏ ਦੀ ਕਰ ਰਹੇ ਹੋ, ਇਹ ਬਾਕੀ ਪੋਲੀਟੀਸ਼ੀਅਨਾਂ ਦੀ ਕਰੋਗੇ ਜਿਨ੍ਹਾਂ ਦੇ ਮਹਿਲ ਬਣ ਗਏ ਨੇ ਔਰ ਉਹਨਾਂ ਕੋਲੇ ਕੀ ਸੀਗਾ ਪਹਿਲਾਂ? ਔਰ ਇਹ ਗੱਲਾਂ ਤੁਸੀਂ ਖੁਦ ਵੀ ਬੋਲਦੇ ਰਹੇ ਹੋ।